ਤੇ ਉਤਾਰੇ ਤਾਈਓ ਫੜ ਕੇ ਸ਼ਰੀਕਾਂ ਵਿੱਚ ਬੁੱਕਦਾ ਵੇ, ਨੱਚਦੀ ਝਾਂਜਰ ਨੁੱਕਰ ਨੂੰ। ਉਹ ਜੱਟਾ ਭਰ ਲੈ ਗਲਾਸ ਕੱਚੇ ਦੁੱਧ ਦਾ ਵੇ, ਨੱਚ ਉੱਡ ਕੇ ਅੰਬਰ ਨੂੰ ਲੱਗੀਆਂ, ਹੋ ਇੱਕ ਦੂਜੀ ਨਾਲੋਂ ਵੱਧ ਕੇ ਸੁਨੱਖੀਆਂ ਨੀ, ਭਾਬੀ ਤੇ ਨਣਾਨ ਨੱਚੀਆਂ, ਭਾਬੀ ਤੇ ਨਣਾਨ ਨੱਚੀਆਂ, ਭਾਬੀ ਤੇ ਨਣਾਨ ਨੱਚੀਆਂ। ਹੁਣ ਬੋਲੀਆਂ ਗਿੱਧੇ ਦੇ ਵਿੱਚ ਪਾਉਣ ਬੋਲੀਆਂ, ਦੋ ਕੁੜੀਆਂ ਮੁਟਿਆਰਾਂ ਨੀ, ਵਾਰੋ ਵਾਰੀ ਮਾਰਨ ਗੇੜੇ, ਵਾਰੋ ਵਾਰੀ ਮਾਰਨ ਗੇੜੇ। ਮੇਰੀ ਹਾਨਣੇ।
ਏਐਸ ਕਾਲਜ ਦੀਆਂ ਸਟੂਡੈਂਟ ਬਹੁਤ ਸਾਰੇ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਗਿੱਧਾ, ਭੰਗੜਾ, ਲੋਕ ਥਾਵਾਂ ਦੇ ਵਿੱਚ ਭਾਗ ਲੈਂਦੀਆਂ ਨੇ। ਸਿਮਰਨ ਕੌਰ ਮੰਡੀ ਗੋਬਿੰਦਗੜ੍ਹ ਤੋਂ, ਜ਼ਿਲ੍ਹਾ ਫਤਿਹਗੜ੍ਹ ਦੀ ਧਰਤੀ ਦੀ ਉਹ ਧੀ ਆ, ਉਹ ਮੁਟਿਆਰ ਹੈ। ਔਰ ਸਿਮਰਨ, ਅੱਜ ਤੁਹਾਡੇ Aadhar The Foundation ਤੁਹਾਡਾ ਪ੍ਰੋਗਰਾਮ ਹੈ ਇੱਥੇ, ਔਰ ਕਿਵੇਂ ਦਾ ਲੱਗ ਰਿਹਾ?
ਹਾਂਜੀ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਸਾਡੇ ਕਾਲਜ ਵਿੱਚ ਆਏ ਦਿਨ ਫੰਕਸ਼ਨ ਹੁੰਦੇ ਰਹਿੰਦੇ ਆ ਅਤੇ ਮੈਨੂੰ ਇਹ ਫੰਕਸ਼ਨ ਵੀ ਬਹੁਤ ਵਧੀਆ ਲੱਗਿਆ। ਅਤੇ ਬਾਕੀ ਮੈਂ ਅੱਗੇ ਵੀ ਇਹੀ ਚਾਹੁੰਦੀ ਕਿ ਸਾਡੇ ਕਾਲਜ ਵਿੱਚ ਹੋਰ ਵਧੀਆ, ਇਸ ਤੋਂ ਵੀ ਵਧੀਆ ਫੰਕਸ਼ਨ ਹੋਣ, ਤਾਂ ਕਿ ਕੁੜੀਆਂ ਨੂੰ ਵੀ ਅੱਗੇ ਜਾਣ ਦਾ ਮੌਕਾ ਦਿੱਤਾ ਜਾਵੇ। ਮੈਂ ਫਸਟ ਈਅਰ ਹਾਲੇ ਮੇਰਾ, ਮਤਲਬ ਏਟ ਟੂ ਨਾਈਨ ਮੰਥ ਹੋਏ ਨੇ, ਸਿਕਸ ਸੈਵਨ ਫੰਕਸ਼ਨਸ ਤਾਂ ਮੈਂ ਅਟੈਂਡ ਕਰ ਲਿਆ ਇੱਦਾਂ। ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਸਾਡੇ ਕਾਲਜ ਵਿੱਚ ਇਹ ਫੰਕਸ਼ਨ ਰਖਵਾਇਆ ਅਤੇ ਕੁੜੀਆਂ ਨੂੰ ਵੀ ਅੱਗੇ ਜਾਣ ਦਾ ਮੌਕਾ ਦਿੱਤਾ ਗਿਆ।
Thank you.
Okay.
P B ਛੱਬੀ ਨਿਊਜ਼ ਤੇ ਤੁਹਾਨੂੰ ਸਵੇਰ ਦੀਆਂ ਲਾਈਵ ਤਸਵੀਰਾਂ ਤੁਹਾਡਾ ਸਾਂਝੀਆਂ ਕਰ ਰਿਹਾ। ਪੀਬੀ ਛੱਬੀ News Channel ਦੀ ਟੀਮ ਵੱਲੋਂ ਸ਼ਾਲੂ ਕਾਲੀਆ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਤੋਂ ਪਹਿਲਾਂ ਤਾਂ ਮੈਂ ਇਸ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜਾ ਇਹ ਆਪਣਾ ਸਮਾਂ ਕੱਢ ਕੇ ਪੂਰਾ ਇਵੈਂਟ ਔਰ ਪ੍ਰੋਗਰਾਮ ਨੂੰ ਅ, ਯਾਨੀ ਕੈਪਚਰ ਕਰਦੇ ਆ ਤੇ ਸਾਰੇ ਲੋਕਾਂ ਤੱਕ ਪਹੁੰਚਾਉਂਦੇ ਆ। Aadhar The Foundation ਨੇ ਅੱਜ ਸਾਨੂੰ ਬੁਲਾਇਆ ਹੈ। ਮੈਂ ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹਨੇ ਇੰਟਰਨੈਸ਼ਨਲ ਵੂਮੈਨ ਡੇ ਤੇ ਇਹ ਉਪਰਾਲਾ ਕੀਤਾ ਹੈਗਾ, ਤੇ ਮੈਨੂੰ ਲੱਗਦਾ ਵੀ ਇਹ ਉਪਰਾਲੇ ਸ਼ਹਿਰ ਵਿੱਚ ਰੋਜ਼ ਹੋਣੇ ਚਾਹੀਦੇ ਆ। ਸਾਨੂੰ ਲੇਡੀਜ਼ ਤੇ ਮਾਣ ਹੈ, ਮੈਨੂੰ ਹਰ ਇੱਕ ਲੇਡੀ ਤੇ ਮਾਣ ਹੈ, ਚਾਹੇ ਉਹ ਹਾਊਸ ਵਾਈਫ ਹੈ, ਚਾਹੇ ਉਹ ਕਿਸੇ ਵੀ ਖੇਤਰ ਦੇ ਵਿੱਚ ਸਕਸੈਸਫੁਲ ਹੈ, ਕਿ ਉਹ ਆਪਣੇ ਆਪ ਦੇ ਵਿੱਚ ਇੱਕ ਉਮਦਾ ਕਲਾਕਾਰ ਹੈਗੀ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, thank you.
तो आप लोगों का भी, मीडिया का thank you करना चाहती हूँ और ये ऑर्गेनाइजेशन जो वुमेन कॉलेज है, उन्होंने जो ये संस्था शुरू करी है आधार फाउंडेशन, उसके लिए भी बहुत प्राउड फील कर रही हूँ यहाँ आके कि ये फाउंडेशन से आज हमें ये पता लग रहा है कि नारी थी, नारी है और नारी ही रहेगी। इस नारी से ही ये संसार चलता आ रहा है और आगे इस नारी से ही चलता रहेगा। ये नारी नहीं होगी तो ये संसार चलना पॉसिबल ही नहीं है। इसलिए जय हिंद और अपनी आ, सारी घर की लेडीज़ को, वाइफ्स को, माओ को, बहनों को, पत्नियों को, सबको रिस्पेक्ट करो और जितना इनको आगे हर फील्ड में लेके जा सकते हो लेके जाओ, रोको मत कभी भी।
किसी भी लेडी को अगर हम रोकते हैं तो अ, हमें ये बहुत शर्म करनी चाहिए कि अगर हम अ, उनको नहीं आ, आगे आने देंगे तो हमारा जो परिवार है, हमारी अ, जो वर्ल्ड है, वो आगे कैसे चलेगा? आज नारी ही है सब कुछ। Thank you so much.
ਜੇ ਪ੍ਰੋਗਰਾਮ ਔਰਗਨਾਈਜ਼ ਕੀਤਾ ਹੈ Aadhar The Foundation, ਬਹੁਤ ਅੱਛਾ ਉਪਰਾਲਾ ਹੈ, ਤਾਂ ਕਿ ਜੋ ਸਾਡੀਆਂ ਬੱਚੀਆਂ ਨੇ, ਸਾਡੀਆਂ ਭੈਣਾਂ ਨੇ, ਉਹ ਐਵੇਂ ਦੇ ਪ੍ਰੋਗਰਾਮ ਆਪਾਂ ਉਹਨਾਂ ਨੂੰ ਕਰਕੇ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਹੈ, ਤਾਂ ਕਿ ਉਹਨਾਂ ਦਾ ਉਤਸ਼ਾਹ ਵੱਧ ਸਕੇ। ਔਰ ਰੀਸੈਂਟਲੀ ਤੁਸੀਂ ਦੇਖਿਆ ਕਿ ਦਿੱਲੀ ਦੇ ਵਿੱਚ ਸਾਡੇ ਸੀ ਐਮ ਰੇਖਾ ਗੁਪਤਾ ਜੀ ਇੱਕ ਔਰਤ ਨੇ, ਔਰ ਸਾਨੂੰ ਮਾਣ ਮਹਿਸੂਸ ਹੁੰਦਾ ਹੈ ਜਦੋਂ ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਅੱਗੇ ਜਾਂਦੀਆਂ ਨੇ। ਸੋ ਇਸ ਕਾਲਜ ਦੇ ਵਿੱਚ ਸਾਡਾ ਇਹ ਫੰਕਸ਼ਨ ਰੱਖਣ ਦਾ ਇੱਕੋ ਇੱਕ ਮੋਟਿਵ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਜਿਹੜੀ ਇੰਸਪੀਰੇਸ਼ਨ ਦੇ ਸਕੀਏ, ਤਾਂ ਕਿ ਉਹ ਸਾਡਾ ਆਉਣ ਵਾਲਾ ਭਵਿੱਖ ਹੈ। ਅਗਰ ਉਹ ਵਧੀਆ ਐਜੂਕੇਟਿਡ ਹੋਣਗੇ, ਸਾਡੇ ਸਮਾਜ ਲਈ, ਸਾਡੇ ਦੇਸ਼ ਲਈ ਉਹ ਕੁਛ ਅੱਛਾ ਕਰ ਸਕਦੇ ਨੇ ਜੀ।
ਸਭ ਤੋਂ ਪਹਿਲਾਂ ਮੈਂ ਪੀਬੀ ਛੱਬੀ ਨਿਊਜ਼ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਉਰੇ ਆ ਕੇ ਸਾਡੇ ਫੰਕਸ਼ਨ ਨੂੰ ਚਾਰ ਚੰਦ ਲਗਾਏ। ਅਸੀਂ ਇਹ ਵੂਮਨ ਡੇ ਸੈਲੀਬ੍ਰੇਟ ਹਰ ਸਾਲ ਕਰਦੇ ਆ। ਜਿੰਨੇ ਪੰਜਾਬ ਦੀਆਂ, ਕਿਸੇ ਵੀ ਸ਼ਹਿਰ ਦੀਆਂ ਮਹਾਨ ਹਸਤੀਆਂ, ਜਿਨ੍ਹਾਂ ਦਾ ਇੱਕ ਯੋਗਦਾਨ ਸਮਾਜ ਨੂੰ ਇੱਕ ਮੈਸੇਜ ਆਉਂਦਾ ਹੈ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਅੱਜ ਆਨਰ ਕੀਤਾ। ਹਰ ਸਾਲ ਹੀ ਕਰਦੇ ਆ। ਸਾਡੇ ਵਿੱਚ ਅੱਜ ਬਹੁਤ ਮਹਾਨ ਸ਼ਖਸੀਅਤਾਂ ਉਰੇ ਆਈਆਂ, ਜਿਨ੍ਹਾਂ ਨੂੰ ਅਸੀਂ ਆਨਰ ਕੀਤਾ। ਉਹਨਾਂ 'ਚ ਕੋਈ ਨਾ ਕੋਈ ਪਰਮਾਤਮਾ ਨੇ ਉਹਨਾਂ ਨੂੰ ਇੱਕ ਕਲਾ ਦਿੱਤੀ ਹੈ, ਉਹਨਾਂ 'ਚ ਬਹੁਤ ਕੁਝ ਹੈਗਾ ਜਿਨ੍ਹਾਂ ਨੇ ਸਮਾਜ ਨੂੰ। ਸਾਡੇ ਵਿੱਚ ਇੱਕ ਡੋਗ ਮਦਰ ਆਏ ਸੀ, ਜਿਨ੍ਹਾਂ ਨੇ ਸਾਢੇ ਪੰਜ ਸੌ ਡੋਗ ਨੂੰ ਸੇਵਾ ਕਰਦੇ ਨੇ, ਐਨੀਮਲ ਲਵਰ ਨੇ, ਕਿਸੇ ਕੋਲ ਕੋਈ ਫੰਡ ਨਹੀਂ ਲੈਂਦੇ। ਇਸ ਤਰ੍ਹਾਂ ਹੋਰ ਬਹੁਤ ਸ਼ੂਟਰ ਨੇ। ਸਾਡੀ ਇੱਕ ਲੜਕੀ ਸ਼ੂਟਰ ਸੀ, ਇੰਟਰਨੈਸ਼ਨਲ ਯੂਨੀਵਰਸਿਟੀ ਖੇਲ ਕੇ ਆਈ ਹੈ। ਇੱਕ ਸਾਡੇ ਜੱਜ ਬਣੇ ਨੇ। ਹੋਰ ਬਹੁਤ ਹਸਤੀਆਂ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਤੇ ਸਾਰਿਆਂ ਨੂੰ ਅਸੀਂ ਅੱਜ ਓਨਰ ਕੀਤਾ ਤੇ ਮੈਡਮ ਨੀਤੂ ਜੀ ਸਾਡੇ ਵਿੱਚ ਆਏ ਨੇ, ਇਹਨਾਂ ਦਾ ਵੀ ਅਸੀਂ ਅੱਜ ਮਾਨ ਸਨਮਾਨ ਕੀਤਾ। ਇਹ ਸਾਡੇ ਨਾਲ ਪਿਛਲੇ ਸਾਲ ਜੁੜੇ ਨੇ, ਅੱਗੇ ਵੀ ਹਮੇਸ਼ਾ ਜੁੜਦੇ ਰਹਿਣਗੇ। ਇਹਨਾਂ ਦਾ ਸਹਿਯੋਗ ਵੀ ਸਾਡੇ ਨਾਲ ਹੈ। Thank you.
ਬਹੁਤ ਬਹੁਤ ਧੰਨਵਾਦ। Aadhar The Foundation ਵੱਲੋਂ ਹਰ ਸਾਲ ਦੀ ਤਰ੍ਹਾਂ ਬੜਾ ਵਧੀਆ ਪ੍ਰੋਗਰਾਮ ਕਰਾਇਆ ਜਾਂਦਾ, ਜਿਵੇਂ ਕਿ ਪ੍ਰਧਾਨ ਸਾਹਿਬ ਨੇ ਔਰ ਮਹਿੰਦਰ ਅਰੋੜਾ ਜੀ ਨੇ, ਇੱਥੇ ਦੇ ਵੱਖ-ਵੱਖ ਪ੍ਰਬੰਧਕਾਂ ਨੇ, ਵੱਖ-ਵੱਖ ਚੀਫ ਗੈਸਟਾਂ ਨੇ ਵੀ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ, ਪੰਜਾਬੀ ਲਾਈਕ ਗਾਇਕਾਂ ਨੇ ਵੀ ਕੀਤੇ ਨੇ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟਸ ਕਰਿਓ। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ, ਧੰਨਵਾਦ, ਸਤਿ ਸ਼੍ਰੀ ਅਕਾਲ।